ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਨੀ ਹੈ ਕਿਉਂਕਿ ਸਾਰੇ ਹੀ ਪੰਜਾਬੀਆਂ ਦੀ ਇੱਕ ਹਲਕੇ ਦੇ ਉੱਪਰ ਨਿਗਾਹ ਵਾ, ਜਿਮਨੀ ਚੋਣ ਹੋ ਰਹੀ ਆ ਗਿੱਦੜਬਾਹਾ ਦੇ ਵਿੱਚ। ਗਿੱਦੜਬਾਹਾ ਦੀ ਜਿਮਨੀ ਚੋਣ ਜਿਹੜੀ ਆ, ਉਹ ਉੱਤੇ ਹਰ ਇੱਕ ਜਿਹੜਾ ਵਾ ਰਾਜਨੀਤੀ ਨੂੰ ਪਸੰਦ ਕਰਦਾ ਇਨਸਾਨ ਆ, ਉਹਦੀ ਨਿਗਾਹ ਜਿਹੜੀ ਆ ਉਹ ਗਿੱਦੜਬਾਹਾ ਹਲਕੇ ਦੇ ਉੱਤੇ ਆ। ਤੇ ਅੱਜ ਆਪਾਂ ਗਿੱਦੜਬਾਹਾ ਦੀ ਅੱਜ ਦੀ ਸਥਿਤੀ ਦੱਸਣੀ ਆ ਕਿ ਅੱਜ ਦੀ ਸਥਿਤੀ ਕੀ ਆ ਤੇ ਗਿੱਦੜਬਾਹਾ ਦੀ ਇਲੈਕਸ਼ਨ ਦੇ ਵਿੱਚ ਕਿਹੜਾ ਉਮੀਦਵਾਰ ਆ ਜਿਹੜਾ ਜਿੱਤ ਸਕਦਾ, ਜਿਹਨੂੰ ਲੋਕ ਫਤਵਾ ਦੇ ਸਕਦੇ ਆ। ਤੇ ਵੀਡੀਓ ਤੋਂ ਅੰਤ ਤੱਕ ਵੀਡੀਓ ਦੇ ਨਾਲ ਬਣੇ ਰਹੋ। ਆਓ ਸ਼ੁਰੂ ਕਰਦੇ ਹਾਂ। ਦੋਸਤੋ, ਦੱਸ ਦਈਏ ਕਿ ਗਿੱਦੜਬਾਹਾ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਜਿੱਦਾਂ 2022 ਦੀ ਇਲੈਕਸ਼ਨ ਦੇ ਵਿੱਚ ਰਾਜਾ ਵੜਿੰਗ ਜਿੱਤੇ ਸੀਗੇ ਤੇ ਰਾਜਾ ਵੜਿੰਗ ਨੇ ਇਲੈਕਸ਼ਨ ਲੜੀ ਲੋਕ ਸਭਾ ਲੁਧਿਆਣੇ ਤੋਂ, ਲੁਧਿਆਣੇ ਤੋਂ ਐਮਪੀ ਬਣੇ। ਉਸ ਤੋਂ ਬਾਅਦ ਇਹ ਜਿਮਨੀ ਚੋਣ ਹੈ ਜਿਹੜੀ ਹੋਣ ਜਾ ਰਹੀ ਆ। ਇਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਰਾਜਾ ਵੜਿੰਗ ਦੇ ਪਤਨੀ ਅਮਰਤਾ ਵੜਿੰਗ ਨੇ ਤੇ ਬੀਜੇਪੀ ਵੱਲੋਂ ਮਨਪ੍ਰੀਤ ਸਿੰਘ ਬਾਦਲ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਉਹ ਡਿੰਪੀ ਜਿਹੜੇ ਨੇ ਉਹ ਨੇ। ਪਹਿਲਾਂ ਅਕਾਲੀ ਦਲ ਦੇ ਵਿੱਚ ਸੀ। ਅਕਾਲੀ ਦਲ ਨੇ ਹੱਥ ਖੜੇ ਕਰਨ ਤੋਂ ਬਾਅਦ, ਇਲੈਕਸ਼ਨ ਦਾ ਮੈਦਾਨ ਛੱਡਣ ਤੋਂ ਬਾਅਦ ਜਿਹੜੇ ਆ ਇੱਥੋਂ ਡਿੰਪੀ ਜਿਹੜੇ ਫਿਰ ਉਹਨਾਂ ਨੇ ਪਾਰਟੀ ਬਦਲ ਲੈਂਦੇ ਨੇ ਤੇ ਪਾਰਟੀ ਬਦਲਣ ਦੇ ਨਾਲ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਦਾਅ ਖੇਡ ਰਹੇ ਨੇ। ਹੁਣ ਗੱਲ ਕਰਦੇ ਹਾਂ ਕਿ ਫਸਵਾਂ ਮੁਕਾਬਲਾ ਕਿਹਦੇ ਵਿੱਚ ਹੈ। ਮਨਪ੍ਰੀਤ ਬਾਦਲ ਵੀ ਇੱਥੋਂ ਐਮਐਲਏ ਰਹਿ ਚੁੱਕੇ ਨੇ ਤੇ ਡਿੰਪੀ ਵੀ ਇੱਥੋਂ ਲਗਾਤਾਰ ਚੋਣ ਮੈਦਾਨ ਦੇ ਵਿੱਚ ਹਰ ਵਾਰ ਤੇ, ਪਰ ਪਿਛਲੀ ਇਲੈਕਸ਼ਨ ਦੇ ਵਿੱਚ ਡਿੰਪੀ ਤੇ ਰਾਜਾ ਵੜਿੰਗ ਦੀ ਬਹੁਤ ਵੱਡੀ ਫਾਈਟ ਸੀ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਬਹੁਤ ਵੱਡੀ ਫਾਈਟ ਸੀ, ਜਿਹਦੇ ਵਿੱਚ ਰਾਜਾ ਵੜਿੰਗ ਜਿਹੜੇ ਸੀਗੇ ਉਹ ਜਿੱਤ ਗਏ ਸੀ ਤੇ ਡਿੰਪੀ ਜਿਹੜੇ ਹਾਰ ਗਏ ਸੀ। ਕੁਝ ਕੁ ਵੋਟਾਂ ਦੇ ਫਰਕ ਦੇ ਨਾਲ ਹਾਰੇ ਸੀ, ਮਤਲਬ ਕਿ 1800-1900 ਵੋਟਾਂ ਦੇ ਫਰਕ ਦੇ ਨਾਲ ਹਾਰ ਗਏ ਸੀਗੇ। ਪਰ ਇਸ ਟਾਈਮ, ਇਸ ਵੇਲੇ ਡਿੰਪੀ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ ਤੇ ਪਰ ਉਹਨਾਂ ਨੂੰ ਵੀ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਰਾਜਾ ਵੜਿੰਗ ਲੁਧਿਆਣੇ ਜਾਣ ਦੇ ਨਾਲ ਉਹਨਾਂ ਦਾ ਥੋੜਾ ਜਿਹਾ VOTING ਤੇ ਫਰਕ ਪੈ ਰਿਹਾ। ਅਮਰਤਾ ਵੜਿੰਗ ਨੇ ਬਹੁਤ ਸੁਲਝੇ ਨੇ, ਬਹੁਤ ਵਧੀਆ ਪ੍ਰਚਾਰ ਕਰਦੇ ਨੇ, ਬਹੁਤ ਸੋਚ ਸਮਝ ਕੇ ਗੱਲਬਾਤ ਕਰਦੇ ਨੇ। ਪਰ ਜੇ ਗੱਲ ਕਰੀਏ ਇਲੈਕਸ਼ਨ ਦੀ, ਇਲੈਕਸ਼ਨ ਦੇ ਵਿੱਚ ਮੈਨੂੰ ਕਿਤੇ ਲੱਗਦਾ ਕਿ ਡਿੰਪੀ ਜਿਹੜੇ ਨੇ ਉਹ ਅੱਗੇ ਜਾ ਸਕਦੇ ਆ, ਉਹਨਾਂ ਨੂੰ ਫਤਵਾ ਮਿਲ ਸਕਦਾ। ਪਰ ਰਾਜਾ ਵੜਿੰਗ ਵੀ ਇੱਥੋਂ ਲਗਾਤਾਰ ਤਿੰਨ ਚਾਰ ਵਾਰ ਐਮਐਲਏ ਬਣ ਚੁੱਕੇ ਨੇ ਤੇ ਉਹਨਾਂ ਨੇ ਕੰਮ ਵੀ ਕੀਤੇ ਆ, ਕੰਮ ਬੋਲਦੇ ਆ ਉਹਨਾਂ ਦੇ, ਲੋਕ ਉਹਨਾਂ ਦੇ ਨਾਲ ਜੁੜੇ ਆ। ਰਾਜਾ ਵੜਿੰਗ ਦਾ ਬਹੁਤ ਵੱਡਾ ਹੋਲਡ ਆ। ਹੋ ਸਕਦਾ ਕਿ ਕਿਤੇ ਨਾ ਥੋੜਾ ਬਹੁਤਾ ਫਰਕ ਰਹੂਗਾ, ਕਿਉਂਕਿ ਡਿੰਪੀ ਜਿੱਤਦੇ ਨੇ, ਇਹਦੇ ਨਾਲ ਇਹ ਹੈ ਕਿ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਹੋ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ, ਮੌਜੂਦਾ ਸਰਕਾਰ ਨੂੰ ਲੈ ਕੇ ਡਿੰਪੀ ਇੱਥੋਂ ਜਿਹੜੇ ਨੇ ਉਹ ਜਿੱਤ ਸਕਦੇ ਨੇ। ਤੇ ਦੂਜੀ ਗੱਲ, ਤੀਜੇ ਨੰਬਰ ਤੇ ਹੈ ਮਨਪ੍ਰੀਤ ਬਾਦਲ। ਮਨਪ੍ਰੀਤ ਬਾਦਲ ਬੀਜੇਪੀ ਵੱਲੋਂ ਨੇ। ਬੀਜੇਪੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕੀ ਹਾਲਤ ਆ। ਤੇ ਮਨਪ੍ਰੀਤ ਬਾਦਲ ਵੀ ਆਪਣਾ ਜਿਹੜੀ ਕਿਸਮਤ ਅਜਮਾ ਰਹੇ ਨੇ ਇਸ ਦੌੜ ਦੇ ਵਿੱਚ, ਉਹ ਵੀ ਰੇਸ ਦੇ ਵਿੱਚ ਉਹ ਵੀ ਲੱਗੇ ਹੋਏ ਨੇ, ਪਰ ਉਹਨਾਂ ਦਾ ਜਿੱਤਣਾ ਜਿਹੜਾ ਵਾ ਉਹ ਬਹੁਤ ਮੁਸ਼ਕਲ ਆ, ਉਹ ਸਾਰਿਆਂ ਨੂੰ ਪਤਾ ਹੀ ਆ। ਤੇ ਜਿਹੜੀ ਫਾਈਟ ਆ ਉਹ ਜਿਹੜੀ ਹੈ ਉਹ ਅੰਮ੍ਰਿਤਾ ਵੜਿੰਗ ਤੇ ਡਿੰਪੀ ਜੀ ਦੇ ਵਿੱਚ ਆ। ਵੇਖੋ ਕੌਣ ਅੱਗੇ ਨਿਕਲਦਾ, ਇਹ ਤਾਂ ਮੇਰਾ ਓਪੀਨੀਅਨ ਆ। ਬਾਕੀ ਜਦੋਂ ਇਲੈਕਸ਼ਨ ਹੋਣੀ ਹੈ, ਇਲੈਕਸ਼ਨ ਵਾਲੇ ਦਿਨ ਪਤਾ ਲੱਗੂਗਾ, ਰਿਜ਼ਲਟ ਵਾਲੇ ਦਿਨ ਪਤਾ ਲੱਗੇਗਾ ਕੌਣ ਅੱਗੇ ਜਾ ਰਿਹਾ। ਪਰ ਤੁਹਾਨੂੰ ਕੀ ਲੱਗਦਾ ਕਿ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਅੱਗੇ ਜਿਹੜਾ ਵਾ ਉਹ ਕੌਣ ਜਾ ਰਿਹਾ? ਕਿਹਨੂੰ ਹੋ ਸਕਦਾ ਕਿ ਕੌਣ ਜਿਹੜਾ ਵਾ ਉਹ ਇਸ ਸੀਟ ਦੇ ਉੱਤੇ ਦਾਅਵੇਦਾਰ ਹੋਊਗਾ, ਕੌਣ ਐਮਐਲਏ, ਕਿਸ ਨੂੰ ਲੋਕ ਜਿਹੜੇ ਆ ਫਤਵਾ ਦੇਣਗੇ? ਇਹ ਕਮੈਂਟ ਰਾਹੀਂ ਜ਼ਰੂਰ ਦੱਸਿਓ। ਬਾਕੀ ਗਲਤੀ ਮਲਤੀ ਮਾਫ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।